ਸਤਿ ਸ਼੍ਰੀ ਅਕਾਲ ਜੀ। ਮੈਂ ਕੱਲ੍ਹ ਤੋਂ ਇੱਕ ਗੱਲ ਸੋਚ ਰਿਹਾ ਸੀ ਕਿ ਯਾਰ ਗੁੱਸੇ 'ਚ ਬੋਲਣਾ ਕਿ ਪੰਜਾਬੀਆਂ ਦੇ ਨਾਲ ਨਹੀਂ ਕੋਈ ਖੜਿਆ, ਬਾਹਰ ਵਾਲੇ ਪੰਜਾਬੀਆਂ ਦੇ ਨਾਲ ਨਹੀਂ ਖੜੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਇਸ ਗੱਲ ਦੀ ਅੰਦਰੋਂ ਖੁਸ਼ੀ ਹੋ ਰਹੀ ਹੈ ਕਿ ਪੰਜਾਬੀ ਜਿਹੜੀ ਕਮਿਊਨਿਟੀ ਹੈ ਨਾ, ਜਿਹੜੀ ਸਾਡੀ ਕੌਮ ਹੈ, ਪੰਜਾਬੀ ਕੌਮ ਹੈ, ਇਹਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ। ਇਹ ਮੇਰਾ ਤਜਰਬਾ ਹੋ ਗਿਆ ਕਿਉਂਕਿ ਪੰਜਾਬੀ ਤਾਂ ਮਤਲਬ ਲੋਕਾਂ ਨੂੰ ਜਾ ਕੇ ਉੱਥੇ ਲੰਗਰ ਲਾਉਂਦੇ ਆ, ਲੋਕਾਂ ਨੂੰ ਜਾ ਕੇ ਸਾਂਭਦੇ ਆ, ਤੇ ਸਾਨੂੰ ਕੌਣ ਸਾਂਭੇਗਾ ਆ ਕੇ? ਸਾਨੂੰ ਤੇ ਤਾਂ ਸਾਂਭਣ ਨਾ, ਅਸੀਂ ਤਾਂ ਗੁੱਸਾ ਕਰੀਏ ਕਿ ਜੇ ਉਹ ਲੋਕ ਸਾਂਭਣ ਜੋਗੇ ਹੋਣ। ਸਾਡੇ ਪੰਜਾਬੀ ਨੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਪਹੁੰਚ ਜਾਂਦੇ, ਕੋਈ ਜੰਗ ਹੋਏ, ਕੋਈ ਹੜ੍ਹ ਹੋਏ, ਕੋਈ ਤੂਫਾਨ ਹੋਵੇ, ਕੋਈ ਅੱਗ ਲੱਗ ਜੇ, ਕੋਈ ਸੋਕਾ ਪੈ ਜੇ, ਕੋਈ ਭੁੱਖਮਰੀ ਹੋ ਜੇ, ਉੱਥੇ ਪੰਜਾਬੀ ਜਾ ਕੇ ਆਪਣੀ ਸੇਵਾ ਨਿਭਾਉਂਦੇ ਆ, ਆਪਣਾ ਫਰਜ਼ ਨਿਭਾਉਂਦੇ ਆ। ਸੋ ਉੱਦਾਂ ਹੀ ਪੰਜਾਬੀਆਂ ਨੇ ਕੱਲ੍ਹ ਦਾ ਕੀਤਾ ਕਿ ਅਸੀਂ ਕੱਲ੍ਹ ਜਿਵੇਂ ਮੈਂ ਕਿਹਾ ਸੀ ਕਿ ਬੋਟਸ ਦੀ ਜ਼ਰੂਰਤ ਹੈ, ਅੱਜ ਮਤਲਬ ਬੋਟਸ ਦਾ ਲੰਗਰ ਲਾਤਾ ਲੋਕਾਂ ਨੇ, ਸਾਰਿਆਂ ਨੇ, ਮਤਲਬ ਹਰ ਬੰਦੇ ਨੇ ਆਪਣੀ ਆਪਣੀ ਜਿਹੜੀ ਸੇਵਾ ਨਿਭਾਈ ਹੈ। ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਾਂਗਾ, ਸਭ ਤੋਂ ਪਹਿਲਾਂ ਕੱਲ੍ਹ ਮੈਂ ਗੱਲ ਕੀਤੀ ਜਸਪਿੰਦਰ ਨਰੂਲਾ ਜੀ ਹੋਣਾ ਨਾਲ, ਮੈਂ ਕਿਹਾ ਕਿ ਕਹਿੰਦੇ ਵੀ ਦੱਸੋ ਕੋਈ ਸੇਵਾ, ਮੈਂ ਕਿਹਾ ਬੋਟਸ ਦਾ ਇੰਤਜ਼ਾਮ ਕਰੋ, ਬੋਟਸ ਲੈ ਕੇ ਦਿਓ ਜਾਂ ਇੰਤਜ਼ਾਮ ਕਰੋ। ਉਹਨਾਂ ਨੇ ਸਾਡੇ ਵਾਸਤੇ ਸਭ ਤੋਂ ਜ਼ਿਆਦਾ ਛੇ ਬੋਟਸ ਜਿਹੜੀਆਂ ਉਹ ਉਹਦਾ ਇੰਤਜ਼ਾਮ ਕੀਤਾ। ਕਰਨ ਔਜਲਾ ਉਹਨਾਂ ਨੇ ਇੱਕ ਦੋ ਬੋਟਸ ਜਿਹੜੀਆਂ ਉੱਥੇ ਭੇਜ ਦਿੱਤੀਆਂ। Then Harbhajan ਭਾਜੀ ਉਹਨਾਂ ਦੇ, ਹਰਭਜਨ ਮਾਨ ਸਾਹਿਬ, ਅਜੇ ਕਿ ਉਹ ਵਿਚਾਰੇ ਬਿਮਾਰ ਨੇ, ਹੁਣ ਠੀਕ ਹੋ ਰਹੇ ਨੇ, ਤੇ ਉਹਨਾਂ ਦਾ ਬਾਰ-ਬਾਰ ਮੈਨੂੰ ਉਹਨਾਂ ਦੇ ਅੰਦਰ ਕੁਝ ਹੋ ਰਿਹਾ ਕਿ ਯਾਰ ਮੈਂ ਕਿਉਂ ਨਹੀਂ ਉੱਥੇ ਜਾ ਰਿਹਾ ਜਾਂ ਮੈਂ ਕਿਉਂ ਨਹੀਂ ਸੇਵਾ ਕਰ ਪਾ ਰਿਹਾ, ਉਹਨਾਂ ਦਾ ਬਾਰ-ਬਾਰ ਫੋਨ ਆ ਰਿਹਾ। ਸੋ ਅੱਜ ਸਾਰਾ ਦਿਨ ਮੈਂ, ਕੱਲ੍ਹ ਤੇ ਮੈਂ ਕਹਿ ਰਿਹਾ ਸੀ ਕਿ ਮੈਂ ਟੈਲੀਫੋਨ ਐਕਸਚੇਂਜ ਲਾਈ ਹੋਈ, ਅੱਜ ਮੈਂ ਆਪਰੇਟਰ ਦਾ ਕੰਮ ਕੀਤਾ, ਬਹੁਤ ਲੋਕਾਂ ਨੂੰ ਕਨੈਕਟ ਕੀਤਾ, ਬਹੁਤ ਲੋਕਾਂ ਦੇ ਵੱਲ ਬੋਟਸ ਭੇਜੀਆਂ, ਜਿਹੜੀਆਂ ਆਰਮੀ ਨੇ ਵੀ ਬੋਟਸ ਦਿੱਤੀਆਂ, ਜਿਹੜੀਆਂ ਜਸਪਿੰਦਰ ਨਰੂਲਾ ਜੀ ਉਹਨਾਂ ਨੇ ਸਾਨੂੰ ਅਰੇਂਜ ਕਰਕੇ ਦਿੱਤੀਆਂ। ਉਹ ਅਮਰਪ੍ਰੀਤ ਹੁਣੀ ਅਜਨਾਲੇ ਵੱਲ ਜਾ ਕੇ ਤੇ ਸੇਵਾ ਨਿਭਾ ਰਹੇ ਨੇ, ਤੇ ਹੋਰ ਬਹੁਤ ਸਾਰੀਆਂ ਬੋਟਸ ਜਿਹੜੀਆਂ ਸਵੇ ਡਾਕਟਰ ਸਵੈਮਾਨ ਸਿੰਘ ਜੀ ਜਿਹੜੇ ਨੇ, ਉਹਨਾਂ ਨੇ ਅੱਜ ਦੋ ਬੋਟਸ ਆਰਡਰ ਕਰ ਦਿੱਤੀਆਂ। ਹੋਰ ਸਾਡੇ ਇੱਕ ਬੰਬਈ ਤੋਂ ਬਹੁਤ ਇਕਬਾਲ ਸਿੰਘ ਜੀ ਨੇ, ਉਹਨਾਂ ਦਾ ਫੋਨ ਆਇਆ ਕਿ ਮੈਂ ਸਵੇਰੇ ਇੱਕ ਬੋਟ ਭੇਜ ਰਿਹਾ। ਹੋਰ ਇੱਕ ਭਾਈ ਬਰਾੜ ਸਾਹਿਬ ਨੇ, ਉਹਨਾਂ ਦਾ ਹੁਣੇ ਫੋਨ ਆਇਆ ਕਿ ਅਸੀਂ ਆਪਣੀਆਂ ਬੋਟਸ ਜਿਹੜੀਆਂ ਉਹ ਆਰਡਰ ਕਰ ਲੈਂਦੇ ਹਾਂ, ਉਹਨਾਂ ਨੂੰ ਅਸੀਂ ਕਨੈਕਟ ਕਰਾਇਆ। ਸੋ ਬੋਟਸ ਦਾ ਸੱਚੀ ਮੁੱਚੀ ਲੰਗਰ ਲੱਗ ਗਿਆ ਤੇ ਇਹਦੀ ਜ਼ਿਆਦਾ ਜ਼ਰੂਰਤ ਸੀ ਕਿਉਂਕਿ ਪਾਣੀ ਹੁਣ ਵੱਧਦਾ ਜਾ ਰਿਹਾ, ਕਈਆਂ ਇਲਾਕਿਆਂ ਦੇ ਵਿੱਚ ਪਾਣੀ ਘਟ ਨਹੀਂ ਰਿਹਾ, ਵੱਧ ਰਿਹਾ। ਪਰ ਫਿਰ ਵੀ ਅਸੀਂ ਤਿਆਰ ਬਰ ਤਿਆਰ ਹਾਂ, ਸਾਡੀ ਕੌਮ ਜਿਹੜੀ ਆ ਉਹ ਤਿਆਰ ਬਰ ਤਿਆਰ ਹੈ, ਉਹਦਾ ਡਟ ਕੇ ਮੁਕਾਬਲਾ ਕਰਨ ਨੂੰ ਕੋਈ ਵੀ ਐਸੀ ਔਕੜ ਨਹੀਂ ਹੈ, ਸਾਰੀ ਸਾਰੇ ਲੋਕ ਚੜ੍ਹਦੀ ਕਲਾ ਵਿੱਚ ਨੇ। ਤੇ ਹੋਰ ਤੁਹਾਨੂੰ ਦੱਸੀਏ ਕਿ ਜਿੱਦਾਂ ਅਜਨਾਲੇ ਅਸੀਂ ਸਾਰਾ ਔਜਲਾ ਸਾਹਿਬ ਉਹਨਾਂ ਨੇ ਤੇ ਬਾਕੀ ਸਾਰੇ ਲੋਕਾਂ ਨੇ ਇੰਤਜ਼ਾਮ ਕੀਤਾ ਸੀ ਚਾਰੇ ਦਾ, ਪਾਣੀ ਦਾ, ਰਾਸ਼ਨ ਦਾ। ਇਦਾਂ ਹੀ ਹੁਣ ਅੱਜ ਤੋਂ ਕੈਂਪ ਜਿਹੜੇ ਆ ਉਹ ਗੁਰਦਾਸਪੁਰ ਤੇ ਦੀਨਾਨਗਰ ਜਾ ਰਹੇ ਨੇ। ਜਿਹੜੇ ਜਿਹੜੇ ਵੀ ਸੁਣ ਰਹੇ ਨੇ, ਜਿਹੜੇ ਜਿਹੜੇ ਵੀ ਲੋਕ ਕਨੈਕਟ ਕਰ ਰਹੇ ਨੇ, ਅੱਜ ਸਵੇਰ ਦਾ ਬਹੁਤ ਲੋਕਾਂ ਨਾਲ ਅਸੀਂ ਕਨੈਕਟ ਕੀਤਾ, ਉਧਰ ਝਬਕਰਾ ਮਰਾੜਾ ਵੱਲ ਵੀ ਤੇ ਕਲਾਨੌਰ ਵੱਲ ਵੀ, ਡੇਰਾ ਬਾਬਾ ਨਾਨਕ ਵੀ, ਫਿਰ ਫਾਜ਼ਿਲਕਾ ਵੱਲ ਵੀ ਕੁਝ ਲੋਕ ਫਸੇ ਹੋਏ ਸੀ, ਉਹਨਾਂ ਨੂੰ ਵੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਕਢਾ ਸਕੀਏ। ਤੇ ਕੱਲ ਤੱਕ ਪੂਰਾ ਸਾਡੇ ਕੋਲ ਚਾਰਾ ਵੀ ਹੋ ਜਾਏਗਾ। ਕੱਲ ਗੁਰਦਾਸਪੁਰ ਇੱਕ ਕੈਂਪ ਲਾ ਦਾਂਗੇ ਅਸੀਂ, ਤੁਹਾਨੂੰ ਨੰਬਰ ਦੇ ਦਾਂਗੇ। ਮੈਂ ਕੋਸ਼ਿਸ਼ ਕਰ ਰਿਹਾ ਕਿ ਆਪਣੇ ਪਿੰਡ ਅਸੀਂ ਉਹ ਉਹ ਜਿਹੜਾ ਚਾਰੇ ਦੀਆਂ ਜਿਹੜੀਆਂ ਫੀਡ ਔਰ ਉਹ ਚੋਖਰ ਜਿਹੜਾ ਹੁੰਦਾ ਜਾਂ ਹਰਾ ਚਾਰਾ ਜਿਹੜੇ ਵੀ ਲੋਕ ਲਿਆ ਸਕਦੇ। ਬਹੁਤ ਸਾਰੇ ਲੋਕ ਤੂੜੀ ਵਾਸਤੇ ਕਹਿ ਰਹੇ ਨੇ, ਹਰੇ ਚਾਰੇ ਵਾਸਤੇ ਕਹਿ ਰਹੇ ਨੇ, ਉਹਨਾਂ ਨੂੰ ਅਸੀਂ ਕਨੈਕਟ ਕਰਾ ਰਹੇ ਹਾਂ, ਕਿਸੇ ਨੂੰ ਸੁਲਤਾਨਪੁਰ ਲੋਧੀ ਜਾਂ ਕਿਸੇ ਨੂੰ ਪਠਾਨਕੋਟ ਵੱਲ ਜਾਂ ਹੋਰ ਜਗ੍ਹਾਵਾਂ ਤੇ। ਤੇ ਤੁਹਾਨੂੰ ਕੱਲ ਤੱਕ ਆਲਮੋਸਟ ਆਲਮੋਸਟ ਹੋਰ ਜ਼ਿਆਦਾ ਸੈੱਟ ਮਿਲੇਗਾ ਤੇ ਸਾਰੇ ਲੋਕ ਲੱਗੇ ਹੋਏ ਆ। ਕਿਸ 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 ਦਾ ਨਾਂ ਲਵਾਂ ਕੋਈ ਵੀ, ਤੇ ਬਾਹਰੋਂ ਕਿੰਨੇ ਕੁ ਲੋਕਾਂ ਦੇ ਫੋਨ ਆਏ ਕਿ ਸਾਨੂੰ ਸੇਵਾ ਦੱਸੋ, ਸਾਨੂੰ ਸੇਵਾ ਦੱਸੋ, ਸਾਨੂੰ ਸੇਵਾ ਦੱਸੋ। ਮਨ ਬੜਾ ਭਰ ਜਾਂਦਾ ਇਸ ਗੱਲ ਤੋਂ ਕਿ ਯਾਰ ਪੰਜਾਬੀ ਇਦਾਂ ਖੜੇ ਹੋ ਜਾਂਦੇ ਯਾਰ। ਤੇ ਇਹ ਤੇ Punjab ਹੈ, ਇਹ ਤੇ ਉਹਨਾਂ ਦੇ ਸਾਰੇ Punjab ਤੇ ਸਾਰੀ ਦੁਨੀਆ ਨੂੰ ਆਪਣੇ ਭਰਾ ਤੇ ਆਪਣੇ ਪੁੱਤ ਤੇ ਆਪਣੇ ਪਿਓ ਸਮਝਦਾ, ਤੇ ਹੁਣ ਤੇ Punjab ਦੇ ਉੱਤੇ ਔਕੜ ਹੈ ਤੇ ਸਾਰੀ ਦੁਨੀਆ, ਸਾਰੇ ਲੋਕ ਜਿਹੜੇ ਇਮੋਸ਼ਨਲ ਹੋ ਹੋ ਕੇ ਫੋਨ ਕਰ ਰਹੇ, ਜਿਹੜੇ ਕੋਈ ਕਈ ਲੋਕ ਟਰੱਕ ਡਰਾਈਵਰਸ ਨੇ ਕੋਈ, ਔਰ ਮੈਂ ਹੋਰ ਦੱਸਾਂ ਹਿਮਾਚਲ ਤੋਂ, ਜੰਮੂ ਤੋਂ, ਇੱਧਰ ਉੱਧਰੋਂ ਸਾਰੇ ਥਾਵਾਂ ਤੋਂ ਫੋਨ ਆ ਰਹੇ। ਅੱਜ ਇੱਕ ਵੀਰ ਨੇ ਸਾਨੂੰ ਤਰਪਾਲਾਂ ਜਿਹੜੀਆਂ ਟੈਂਟਸ ਨੇ ਉਹ ਭੇਜ ਰਹੇ ਔਰ ਤਰਪਾਲਾਂ ਭੇਜ ਰਹੇ। ਇੱਕ ਹੋਰ ਵੀਰ ਨੇ ਗੋਬਿੰਦਗੜ੍ਹ ਤੋਂ ਗਲੋਬਲ ਇੰਟਰਪ੍ਰਾਈਜ਼ਸ, ਉਹਨਾਂ ਨਾਲ ਮੇਰੀ ਹੁਣੇ ਗੱਲ ਹੋ ਰਹੀ ਹੈ, ਉਹ ਕੱਲ ਤਰਪਾਲਾਂ ਅਸੀਂ ਅਰੇਂਜ ਕਰ ਦਾਂਗੇ ਸਾਰੇ ਪਾਸੇ। ਤੇ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ, ਪੰਜਾਬੀ, Punjab, ਪੰਜਾਬੀਅਤ ਜਿੰਦਾਬਾਦ ਹੈ। ਸੱਚੇ ਪਾਤਸ਼ਾਹ ਦੀ ਸਾਡੇ ਉੱਤੇ ਕਿਰਪਾ ਆ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਨਾਲ ਨੇ, ਗੁਰੂ ਨਾਨਕ ਸਾਡੇ ਨਾਲ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਸਾਡੇ ਨਾਲ ਨੇ, ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਹੈ, ਤੇ ਸਾਨੂੰ ਕਿਸੇ